ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਮੇਰੇ YouTube channel Sandhu farming help 'ਚ ਆਪ ਦਾ ਸਵਾਗਤ ਹੈ। ਇਸ ਵੀਡੀਓ 'ਚ ਆਪਾਂ ਗੱਲ ਕਰਾਂਗੇ ਝੋਨੇ ਵਿੱਚ ਜ਼ਿੰਕ ਦੀ ਘਾਟ ਦੀਆਂ ਨਿਸ਼ਾਨੀਆਂ ਬਾਰੇ ਅਤੇ ਕਿਹੜੀ ਜ਼ਿੰਕ ਪਾ ਕੇ ਆਪਾਂ ਇਸ ਦੀ ਪੂਰਤੀ ਕਰ ਸਕਦੇ ਹਾਂ। ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅਖੀਰ ਤੱਕ ਧਿਆਨ ਨਾਲ ਵੇਖਣਾ। ਚਲੋ ਆਪਾਂ ਵੀਡੀਓ ਸ਼ੁਰੂ ਕਰੀਏ। ਕਿਸਾਨ ਵੀਰੋ, ਨਾਈਟ੍ਰੋਜਨ, ਫਾਸਫੋਰਸ ਤੇ ਪੋਟਾਸ਼ ਦੀ ਤਰ੍ਹਾਂ zinc ਵੀ ਝੋਨੇ ਲਈ ਇੱਕ ਜ਼ਰੂਰੀ ਤੱਤ ਹੈ। ਭਾਵੇਂ ਇਸ ਦੀ ਡੋਜ਼ ਉਹਨਾਂ ਨਾਲੋਂ ਘੱਟ ਪੈਂਦੀ ਹੋਵੇ, ਪਰ ਇਹ ਹੈਗਾ ਜ਼ਰੂਰੀ ਹੈ। ਇਸ ਦੀ ਘਾਟ ਨਾਲ ਝੋਨੇ ਤੋਂ ਆਪਾਂ ਪੂਰਾ ਝਾੜ ਨਹੀਂ ਲੈ ਸਕਦੇ। ਇਸ ਦੀ ਘਾਟ ਨਾਲ 18 ਤੋਂ 20% ਝਾੜ ਘੱਟ ਸਕਦਾ ਹੈ। ਇਸ ਲਈ ਇਸ ਨੂੰ ਝੋਨੇ ਵਿੱਚ ਪਾਉਣਾ ਜ਼ਰੂਰੀ ਹੈ। ਲਗਾਤਾਰ ਝੋਨਾ ਕਣਕ, ਝੋਨਾ ਕਣਕ ਬੀਜਣ ਨਾਲ ਜ਼ਮੀਨ ਵਿੱਚ ਇਸ ਦੀ ਘਾਟ ਆਉਣ ਲੱਗ ਪਈ ਹੈ। ਜੇਕਰ ਝੋਨੇ ਨੂੰ ਸਹੀ ਮਿਕਦਾਰ ਵਿੱਚ zinc ਪਾ ਦਈਏ ਤਾਂ ਕਣਕ ਵਿੱਚ ਇਸ ਦੀ ਘਾਟ ਦੀਆਂ ਨਿਸ਼ਾਨੀਆਂ ਨਹੀਂ ਆਉਂਦੀਆਂ, ਪਰ ਝੋਨੇ ਵਿੱਚ ਇਸ ਦੀ ਘਾਟ ਦੀਆਂ ਨਿਸ਼ਾਨੀਆਂ ਨਜ਼ਰ ਆਉਂਦੀਆਂ ਨੇ। zinc ਕਦੋਂ ਪਾਉਣਾ ਚਾਹੀਦਾ ਹੈ? ਕਿਸਾਨ ਵੀਰੋ, zinc ਨੂੰ ਖੇਤ ਵਿੱਚ ਤਿਆਰ ਕਰਦੇ ਸਮੇਂ ਪਾ ਦੇਣਾ ਚਾਹੀਦਾ ਹੈ। ਜੇਕਰ ਤੁਸੀਂ ਉਸ ਸਮੇਂ ਨਹੀਂ ਪਾ ਸਕੇ ਤਾਂ ਝੋਨਾ ਲਾਉਣ ਤੋਂ, ਜਿਹੜਾ ਝੋਨਾ ਤੁਸੀਂ ਕੱਦੂ ਕਰਕੇ ਬੀਜਦੇ ਹੋ, ਉਸ ਨੂੰ ਝੋਨਾ ਲਾਉਣ ਤੋਂ 15 ਦਿਨ ਬਾਅਦ ਪਾ ਦਿਓ ਅਤੇ ਸਿੱਧੀ ਬਿਜਾਈ ਵਾਲੇ ਝੋਨੇ ਨੂੰ 35 ਦਿਨਾਂ ਤੋਂ ਪਹਿਲਾਂ ਪਹਿਲਾਂ ਪਾ ਦਿਓ। ਇਸ ਨੂੰ ਖੇਤ 'ਚ 35 ਦਿਨਾਂ ਤੋਂ ਪਹਿਲਾਂ ਪਹਿਲਾਂ ਪਾ ਦੇਣਾ ਜ਼ਰੂਰੀ ਹੈ। zinc ਕਿਹੜੀ ਪਾਉਣੀ ਹੈ ਅਤੇ ਕਿੰਨੀ ਪਾਉਣੀ ਹੈ? ਕਿਸਾਨ ਵੀਰੋ, zinc ਕਈ ਪ੍ਰਕਾਰ ਦੀ ਆਉਂਦੀ ਹੈ, ਪਰ ਆਪਾਂ zinc 21% ਜਾਂ 33% ਹੀ ਪਾਉਣੀ ਹੈ, ਇਹਨਾਂ 'ਚ ਇੱਕ ਪਾਉਣੀ ਹੈ। ਜੇਕਰ ਤੁਸੀਂ ਮਿੱਟੀ ਟੈਸਟ ਕਰਾਈ ਹੈ ਤਾਂ ਰਿਪੋਰਟ ਦੇ ਮੁਤਾਬਕ zinc ਪਾ ਦਿਓ। ਜੇਕਰ ਮਿੱਟੀ ਦੀ ਪਰਖ ਨਹੀਂ ਕਰਵਾਈ ਤਾਂ ਤੁਸੀਂ 21% ਵਾਲੀ zinc 10 ਕਿੱਲੋ ਅਤੇ 33% ਵਾਲੀ zinc 7 ਕਿੱਲੋ ਪ੍ਰਤੀ ਏਕੜ ਦੇ ਹਿਸਾਬ ਨਾਲ ਪਾ ਦਿਓ। ਕਿਸਾਨ ਵੀਰੋ, zinc ਜਦ ਤੁਸੀਂ ਝੋਨਾ ਲਾਉਣ ਤੋਂ ਬਾਅਦ ਪਾਉਣਾ ਹੋਵੇ ਤਾਂ ਝੋਨੇ ਵਿੱਚ ਜ਼ਿਆਦਾ ਪਾਣੀ ਭਰ ਕੇ ਨਾ ਰੱਖੋ। ਜ਼ਿਆਦਾ ਪਾਣੀ ਭਰ ਕੇ ਰੱਖਣ ਨਾਲ ਪੌਦਾ zinc ਨੂੰ ਨਹੀਂ ਲੈ ਸਕਦਾ।
ਅਤੇ ਇਸ ਦੀ ਘਾਟ ਦੀਆਂ ਨਿਸ਼ਾਨੀਆਂ ਆਉਣ ਲੱਗ ਜਾਂਦੀਆਂ ਨੇ। ਕਈ ਵਾਰ ਕਿਸਾਨ ਵੀਰ zinc ਦੀ ਘਾਟ ਦੀਆਂ ਨਿਸ਼ਾਨੀਆਂ ਆਉਣ 'ਤੇ zinc ਦੀ ਥਾਂ 'ਤੇ ਹੋਰ ਪ੍ਰੋਡਕਟ ਬਾਜ਼ਾਰ ਵਿੱਚੋਂ ਲਿਆ ਲਿਆ ਕੇ ਪਾਉਣ ਲੱਗ ਜਾਂਦੇ ਨੇ, ਪਰ ਝੋਨਾ ਠੀਕ ਨਹੀਂ ਹੁੰਦਾ, ਕਿਉਂਕਿ ਇਸ ਨੂੰ ਤਾਂ zinc ਦੀ ਘਾਟ ਹੁੰਦੀ ਏ, ਪਰ ਕਿਸਾਨ ਵੀਰ ਸਮਝਦੇ ਨੇ ਕਿ zinc ਤਾਂ ਅਸੀਂ ਵਾਧੂ ਪਾਇਆ ਹੋਇਆ, ਇਸ ਦੀ ਘਾਟ ਕਿਵੇਂ ਹੋ ਸਕਦੀ ਏ। ਕਿਸਾਨ ਵੀਰੋ, ਲਗਾਤਾਰ ਪਾਣੀ ਭਰੇ ਰਹਿਣ ਕਾਰਨ ਅਤੇ ਗਰਮੀ ਕਾਰਨ zinc ਬੂਟੇ ਨੂੰ ਨਹੀਂ ਲੱਗਦਾ। ਪਾਣੀ ਸੁਕਾ ਸੁਕਾ ਕੇ ਹੀ ਲਗਾਓ। ਝੋਨੇ ਵਿੱਚ zinc ਦੀਆਂ ਨਿਸ਼ਾਨੀਆਂ ਕੀ ਹਨ? ਝੋਨੇ 'ਚ ਪਹਿਲੀ ਨਿਸ਼ਾਨੀ ਇਹ ਹੈ ਕਿ ਪੱਤੇ 'ਤੇ ਭੂਰੇ ਜਿਹੇ ਧੱਬੇ ਬਣ ਜਾਂਦੇ ਨੇ, ਇੰਝ ਲੱਗਦਾ ਜਿਵੇਂ ਜੰਗਾਲ ਜਿਹਾ ਲੱਗਿਆ ਹੋਵੇ। ਦੂਰੋਂ ਵੇਖਣ ਨੂੰ ਝੋਨਾ ਸੜਿਆ ਸੜਿਆ ਜਿਹਾ ਲੱਗਦਾ ਹੈ। ਬੂਟੇ ਮਧਰੇ ਰਹਿ ਜਾਂਦੇ ਨੇ, ਨਵੇਂ ਪੱਤੇ ਨਿੱਕੇ ਨਿਕਲਦੇ ਨੇ। ਜੇਕਰ ਪੌਦਾ ਵਿਕਾਸ ਹੀ ਨਹੀਂ ਕਰੇਗਾ ਤਾਂ ਝਾੜ ਕਿਵੇਂ ਵਧੇਗਾ? ਝੋਨੇ ਵਿੱਚ ਫੋਕ ਜ਼ਿਆਦਾ ਬਣਦੀ ਹੈ। zinc ਦੀ ਘਾਟ ਕਿਉਂ ਆਉਂਦੀ ਏ? ਜ਼ਮੀਨ ਵਿੱਚ ਜ਼ਿਆਦਾ ਪਾਣੀ ਖੜ੍ਹੇ ਰਹਿਣ ਨਾਲ zinc ਦੀ ਘਾਟ ਆ ਜਾਂਦੀ ਏ। ਜ਼ਿਆਦਾ ਲੋਹਾ ਅਤੇ ਫਾਸਫੋਰਸ ਪਾਉਣ ਨਾਲ ਵੀ zinc ਦੀ ਘਾਟ ਆ ਜਾਂਦੀ ਹੈ। ਕਈ ਕਿਸਾਨ ਵੀਰ ਲੋਹਾ ਸਸਤਾ ਹੋਣ ਕਾਰਨ 20-20 ਕਿੱਲੋ ਲੋਹੇ ਦਾ ਛਿੱਟਾ ਪਾ ਦਿੰਦੇ ਨੇ, ਫਿਰ zinc ਦੀ ਘਾਟ ਆ ਜਾਂਦੀ ਏ। ਲੋਹੇ ਦੀ ਸਪਰੇਅ ਹੀ ਕਰੋ, ਛਿੱਟਾ ਨਾ ਪਾਓ। ਜਿਹੜੇ ਜ਼ਮੀਨਾਂ ਨੂੰ ਮਾੜਾ ਪਾਣੀ, ਖਾਰਾ ਪਾਣੀ ਲੱਗਦਾ, ਉੱਥੇ ਵੀ zinc ਦੀ ਘਾਟ ਆ ਜਾਂਦੀ ਏ, ਕਿਉਂਕਿ ਮਾੜਾ ਪਾਣੀ ਜਲਦੀ ਜ਼ਮੀਨ ਵਿੱਚ ਜੀਰਦਾ ਨਹੀਂ, ਪਾਣੀ ਖੜ੍ਹਾ ਰਹਿਣ ਕਾਰਨ zinc ਦੀ ਘਾਟ ਆਉਂਦੀ ਹੈ। ਕਿਸਾਨ ਵੀਰੋ, ਜ਼ਿਆਦਾ ਯੂਰੀਆ ਪਾਉਣ ਨਾਲ ਵੀ zinc ਦੀ ਘਾਟ ਆ ਜਾਂਦੀ ਹੈ। ਉਮੀਦ ਹੈ ਕਿ ਕਿਸਾਨ ਵੀਰੋ ਤੁਹਾਨੂੰ ਸਮਝ ਲੱਗ ਗਈ ਹੋਵੇਗੀ ਕਿ ਝੋਨੇ ਵਿੱਚ zinc ਦੀਆਂ ਕੀ ਨਿਸ਼ਾਨੀਆਂ ਹੁੰਦੀਆਂ ਨੇ ਅਤੇ ਆਪਾਂ zinc ਦੀ ਪੂਰਤੀ ਲਈ ਕਿਹੜੀ zinc ਕਿੰਨੀ ਮਾਤਰਾ ਵਿੱਚ ਅਤੇ ਕਦੋਂ ਪਾਉਣੀ ਹੈ। ਇਸ ਵੀਡੀਓ 'ਚ ਬਸ ਇੰਨਾ ਹੀ। ਵੀਡੀਓ ਚੰਗੀ ਲੱਗੀ ਹੋਵੇ ਤਾਂ ਲਾਈਕ ਕਰਨਾ, ਹੋਰ ਕਿਸਾਨ ਵੀਰਾਂ ਨਾਲ ਸ਼ੇਅਰ ਕਰਨਾ ਅਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਵੀ ਕਰਨਾ ਨਾ ਭੁੱਲਣਾ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।